ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਉਣ ਲੱਗੀ ਆ ਆਪਣੇ ਪੇਕੇ ਪਿੰਡ ਦਾ ਬਲੋਗ ਤੇ ਅੱਜ ਮੈਂ ਤੁਹਾਨੂੰ ਆਪਣੇ ਪਿੰਡ ਦੇ ਨਾਲ ਮਿਲਾਉਣੀ ਆ, ਨਾਲੇ ਪਿੰਡ ਵਿਖਾਉਣੀ ਆ। ਤੁਸੀਂ ਸੁਣਿਆ ਹੀ ਹੋਊਗਾ ਗੁਰਬਖਸ਼ ਸਿੰਘ ਪ੍ਰੀਤ ਲੜੀ। ਮੈਂ ਅੱਗੇ ਇੱਕ ਵੀਡੀਓ ਪਾਈ ਸੀ ਕਿ ਮੈਂ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ, ਪ੍ਰੀਤ ਨਗਰ ਪਿੰਡ ਦੀ ਬੇਟੀ ਆ ਤੇ ਮੈਨੂੰ ਬਹੁਤ ਸ਼ੌਂਕ ਸੀ। ਮੈਨੂੰ ਆਪਣੇ ਅੰਦਰ ਇਹ ਮੈਂ ਕਲਾ ਮਹਿਸੂਸ ਕੀਤੀ ਕਿ ਮੈਨੂੰ ਵਿਚਾਰ ਵੀਡੀਓ ਜਿਹੜੇ ਉਹ ਪਾਉਣੇ ਚਾਹੀਦੇ ਆ ਤੇ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਪਰ ਅੱਜ ਮੈਂ ਬਲੌਗ ਬਣਾਉਂਗੀ, ਮੈਂ ਪਿੰਡ ਵਿਖਾਉਂਗੀ ਤੁਹਾਨੂੰ। ਇਹ ਹੈਗਾ ਜੀ ਨਾਨਕ ਸਿੰਘ ਦੀ ਸਮਾਧ, ਜੋ ਕਿ ਹਰ ਸਾਲ ਇਹ 28 ਦਸੰਬਰ ਨੂੰ ਉਹ ਜਿਹੜੇ ਸੀ ਉਹਨਾਂ ਦੀ ਡੈਥ ਹੋਈ ਸੀ ਤੇ ਉਹ ਇੱਥੇ ਪਿੰਡ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਟੌਫੀਆਂ, ਮੂੰਗਫਲੀ ਵੰਡਦੇ ਸੀ ਤੇ ਅੱਜ ਵੀ ਜਿਹੜੇ ਉਹਨਾਂ ਦੇ ਵਾਰਸ ਆ ਉਹ ਵੰਡਦੇ ਆ। ਤੁਸੀਂ ਸੁਣਿਆ ਹੋਊਗਾ ਕਿ ਨਾਨਕ ਸਿੰਘ ਨਾਵਲਕਾਰ ਬਹੁਤ ਹੀ ਪ੍ਰਸਿੱਧ ਜਿਹੜੇ ਉਹ ਨਾਵਲਕਾਰ ਸੀ, ਬਹੁਤ ਹੀ ਉਹਨਾਂ ਨੇ ਜਿਹੜੇ ਨਾਵਲ ਲਿਖੇ ਆ। ਇਹ ਹੈਗੀ ਆ ਉਹਨਾਂ ਦੀ ਸਮਾਧ। ਇਹ ਪਿੰਡ ਦੇ ਬਿਲਕੁਲ ਕੋਨੇ ਤੇ ਆ। ਆ ਗਿਆ ਜੀ ਪ੍ਰੀਤ ਭਵਨ। ਆ ਵੇਖੋ, ਆਪਾਂ ਪਿੰਡ ਦੇ ਵਿੱਚ ਵੜਦੇ ਵਿਖਾਇਆ ਸੀ ਤੁਹਾਨੂੰ ਨਾਨਕ ਸਿੰਘ ਦੀ ਸਮਾਧ, ਨਾਨਕ ਸਿੰਘ ਗੁਰਬਖਸ਼ ਸਿੰਘ ਪ੍ਰੀਤ ਲੜੀ, ਪ੍ਰੀਤ ਨਗਰ। ਇਹ ਹੈਗਾ ਜੀ ਪ੍ਰੀਤ ਭਵਨ। ਆ ਆਪਾਂ ਤੁਹਾਨੂੰ ਖੁਲਵਾ ਲਿਆ ਵਾ, ਇੱਥੇ ਜੌਬ ਕਰਦੇ ਆ, ਇਹਨਾਂ ਤੋਂ ਖੁਲਵਾ ਲਿਆ ਵਾ ਅੰਕਲ ਤੋਂ। ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਵਿਖਾਉਣੇ ਆ। ਇਹ ਹੈਗਾ ਜੀ ਲੇਖਕਾਂ ਦਾ ਇੱਕ ਮੰਦਰ। ਇੱਥੇ ਪ੍ਰਸਿੱਧ ਤੋਂ ਪ੍ਰਸਿੱਧ ਲੇਖਕ ਜਿਹੜੇ ਉਹ ਆਉਂਦੇ ਆ ਤੇ ਇੱਥੇ ਉਹ ਆਪਣੀਆਂ ਜੋ ਵੀ ਵਿਚਾਰ ਵਟਾਂਦਰੇ ਆ, ਕਰਦੇ ਆ। ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਮਿੰਟ, ਤੁਹਾਨੂੰ ਪਹਿਲਾਂ ਬਾਹਰੋਂ ਬਾਹਰੋਂ ਦਿਖਾਉਂਦੇ ਆ। ਖੋਲ੍ਹਣਾ ਅੰਦਰੋਂ ਵੀ ਕਿ ਖੁੱਲ੍ਹਾ ਹੀ ਆ? ਚਲੋ ਖੋਲ੍ਹੋ, ਮੈਂ ਇੰਨਾ ਚਿਰ ਇੱਧਰੋਂ ਆਉਣੀ ਆ। ਵੇਖੋ, ਇਹਦੀ ਬਾਹਰ ਦੀ ਗੈਲਰੀ ਆ। ਹਾਂਜੀ, ਇੱਥੇ ਬਹੁਤ ਹੀ ਕਲਾਕਾਰ, ਲੇਖਕ ਤੇ ਹੀਰੋ, ਸ਼ੂਟਿੰਗਾਂ ਵੀ ਇੱਥੇ ਹੁੰਦੀਆਂ। ਬਹੁਤ ਹੀ ਪੰਜਾਬੀ ਫਿਲਮਾਂ ਦੀਆਂ ਵੀ ਸ਼ੂਟਿੰਗਾਂ ਇੱਥੇ ਹੋ ਚੁੱਕੀਆਂ ਵਾ ਤੇ ਹਿੰਦੀ ਫਿਲਮਾਂ ਦੀਆਂ ਵੀ ਇੱਥੇ ਜਿਹੜੀਆਂ ਉਹ ਸ਼ੂਟਿੰਗਾਂ ਹੋ ਚੁੱਕੀਆਂ ਤੇ ਨਾਟਕ ਤਾਂ ਇੱਥੇ ਬਹੁਤ ਜ਼ਿਆਦਾ ਹੁੰਦੇ ਆ। ਤੇ ਮੈਂ ਤੁਹਾਨੂੰ ਕਿਹਾ ਸੀ, ਸ਼ਾਇਦ ਬਲੌਗ ਦੇ ਸ਼ੁਰੂ 'ਚ ਵੀ ਦੱਸਿਆ ਸੀ ਕਿ ਮੈਨੂੰ ਬਹੁਤ ਸ਼ੌਂਕ ਆ ਕਿ ਮੈਂ ਉਹਨਾਂ ਨੂੰ ਆਪਣੀ ਜਿਹੜੀ ਕਲਾ ਨੂੰ ਅੰਦਰ ਰੱਖਿਆ ਹੋਇਆ ਵਾ, ਇਹਨੂੰ ਬਾਹਰ ਉਭਾਰਾਂ। ਤੇ ਫਿਰ ਮੈਂ ਇੱਕ ਦਿਨ ਪੇਜ ਬਣਾ ਕੇ। ਆਹ ਹੈਗੇ ਨੇ ਬਲਰਾਜ ਸੁਹਾਨੀ, ਇਹ ਵੀ ਬਹੁਤ ਪ੍ਰਸਿੱਧ ਰਾਈਟਰ ਸੀ, ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ। ਇਹ ਵੀ ਇਹ ਪ੍ਰੀਤ ਲੜੀ ਦੇ ਨੇ। ਤੇ ਆਹ ਵੇਖੋ, ਹੁਣ ਆਪਾਂ ਇਹਦੇ ਉਲਟ ਦੀ ਸਾਈਡ ਦੀ ਆ ਗਏ ਹਾਂ। ਹਾਂਜੀ, ਆਪਾਂ ਫੇਰ ਉਤਰਦੇ ਹਾਂ, ਤੁਹਾਨੂੰ ਸਾਰਾ ਪ੍ਰੀਤ ਲੜੀ ਜਿਹੜਾ ਉਹ ਵਿਖਾਉਣੇ ਆ। ਵੇਖੋ ਜੀ, ਇੱਥੇ ਪਿੰਡ ਦੀ ਕੁੜੀ ਪੰਜਾਬੀ ਪਿਕਚਰ ਦਾ ਜਿਹੜਾ ਸੌਂਗ ਸੀ, ਉੱਥੇ ਦੀ ਵੀਡੀਓ ਹੋਊਗੀ, ਤੁਹਾਨੂੰ ਉਸੇ ਵੇਲੇ ਯਾਦ ਆ ਜਾਊਗਾ, ਅਮਰਿੰਦਰ ਗਿੱਲ ਦੀ। ਹੋਰ ਵੀ ਬਹੁਤ ਆ, ਪਰ ਇੱਕਦਮ ਮੇਰੇ ਯਾਦ ਦੇ ਵਿੱਚ ਇਹੀ ਆਇਆ। ਚਲੋ ਆਪਾਂ ਸਹੀ ਦਰਵਾਜ਼ੇ ਥਾਣੀ ਜਾਂਦੇ ਹਾਂ। ਇਹ ਇਹਦਾ ਬੈਕਗਰਾਉਂਡ ਆ। ਇੱਥੇ ਸਕੂਲ ਦੇ ਬੱਚੇ ਬਹੁਤ ਹੀ ਦੂਰੋਂ ਦੂਰਾਂ ਤੋਂ, ਟੀਚਰ, ਲੇਖਕ, ਸਕੂਲ ਦੇ ਬੱਚੇ ਜਿਹੜੇ ਉਹ ਵੇਖਣ ਵਾਸਤੇ ਆਉਂਦੇ ਆ। ਹਾਂਜੀ, ਆਹ ਵੇਖੋ, ਆਪਾਂ ਆਹ ਵੇਖੋ ਜੀ, ਇਹ ਹੈਗੇ ਆ ਗੁਰਬਖਸ਼ ਸਿੰਘ ਪ੍ਰੀਤ ਲੜੀ, ਨਾਨਕ ਸਿੰਘ। ਆਹ ਵੇਖੋ ਜੀ, ਇਹ ਇੱਥੇ ਆਹ ਵੇਖੋ, ਜਿਹੜੇ ਆ ਇੱਥੇ ਆ ਕੇ ਆ ਵਿਚਾਰ ਵਟਾਂਦਰਾ ਕਰਦੇ ਨੇ, ਸਾਰੇ ਬੈਠਦੇ ਨੇ ਰਾਈਟਰ। ਆਹ ਵੇਖੋ, ਆਹ ਕਿੰਨਾਂ ਦੀ ਬੁੱਕਸ ਪਈ ਹੋਈ ਆ। ਹਾਂਜੀ, ਆਹ ਸਾਰੀਆਂ ਬੁੱਕਸ ਪਈਆਂ ਹੋਈਆਂ ਰਾਈਟਰਾਂ ਦੀਆਂ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਪੁਰਾਣਾ ਪ੍ਰੀਤ ਨਗਰ। ਆਹ ਹੈਗਾ ਏ ਪੁਰਾਣਾ ਪ੍ਰੀਤ ਨਗਰ, ਜਿਹੜੇ ਪੁਰਾਣੇ ਲੇਖਕ, ਰਾਈਟਰ ਆ ਹੈਗੇ ਆ ਗੁਰਬਖਸ਼ ਸਿੰਘ ਜੀ। ਦੇਖੋ, 75ਵੇਂ ਸਾਲ ਸਮੇਂ ਚਿੱਤਰਿਆ ਗਿਆ ਸੀ। ਆਹ ਹੈਗੇ ਗੁਰਬਖਸ਼ ਸਿੰਘ ਪ੍ਰੀਤ ਲੜੀ ਤੇ ਸਰਦਾਰਨੀ ਪ੍ਰੀਤ ਲੜੀ, ਕਿ ਉਹਨਾਂ ਨੇ, ਆਹ ਵੇਖੋ, ਆਹ ਹੈਗੇ ਨੇ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਲੇਖਕ ਗੁਰਬਖਸ਼ ਸਿੰਘ ਪ੍ਰੀਤ ਲੜੀ। ਤੇ ਆਹ ਹੈਗੇ ਨੇ ਨਾਨਕ ਸਿੰਘ ਜੀ, ਜਿਨ੍ਹਾਂ ਦੀ ਮੈਂ ਤੁਹਾਨੂੰ ਸਮਾਧ ਵਿਖਾਈ ਸੀ। ਆਹ ਨਾਨਕ ਸਿੰਘ ਜੀ ਦੀ ਧਰਮ ਪਤਨੀ। ਆਹ ਨਾਨਕ ਸਿੰਘ ਜੀ ਬੱਚਿਆਂ ਨੂੰ ਕਹਾਣੀ ਸੁਣਾਉਂਦੇ। ਮੈਂ ਤੁਹਾਨੂੰ ਸ਼ੁਰੂ ਤੋਂ ਹੀ ਦੱਸਿਆ ਸੀ ਕਿ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਸੀ, ਟੌਫੀਆਂ, ਚੀਜ਼ੀਆਂ ਵਗੈਰਾ ਬੱਚਿਆਂ ਨੂੰ ਵੰਡਦੇ ਸੀ ਤੇ ਅੱਜ ਵੀ ਉਹਨਾਂ ਦੀ ਬਰਸੀ ਤੇ ਇੱਦਾਂ ਹੀ ਕਰਦੇ ਉਹਨਾਂ ਦੇ ਵਾਰਸ। ਹਾਂਜੀ, ਆਹ ਨਾਨਕ ਸਿੰਘ ਜੀ ਆਪਣੇ ਪਰਿਵਾਰ ਨਾਲ।
ਆਹ ਹੈਗੇ ਜੇ, ਆਹ ਵੇਖ ਲਓ ਤੁਸੀਂ, ਰਜਿੰਦਰ ਸਿੰਘ ਜੀ ਭਾਟੀਆ ਗੀਤਕਾਰ ਜੀ। ਆਹ ਉਹਨਾਂ ਦੇ ਬਚਪਨ ਦੀਆਂ, ਬਾਕੀ ਸਾਰੀਆਂ। ਆਹ ਪੁਰਾਣਾ ਪ੍ਰੀਤ ਨਗਰ ਜੀ। ਆਹ ਵੇ, ਆਹ ਹੈਗੀ ਜੇ 400 ਸਾਲ ਪੁਰਾਣੀ ਜਹਾਂਗੀਰ ਆਲਮ ਗਹਾ ਦਾ ਪ੍ਰੀਤ ਨਗਰ ਮਨੋਰੰਜਨ ਕਲੱਬ ਬਦਲਿਆ ਰੂਪ। ਹਾਂਜੀ, ਆਹ ਵੀ 4 ਸਾਲ ਪੁਰਾਣੀ। ਆਹ ਇੱਕ ਪੂਰੀ ਕੋਠੀ ਦਾ ਦ੍ਰਿਸ਼। ਸਾਡੇ ਹੁੰਦਿਆਂ ਵੀ ਜਿਹੜੀਆਂ ਵਾ, ਆਹ ਡਾਈਨਿੰਗ ਟੇਬਲ ਹਾਲ ਹੁੰਦਾ ਸੀ, ਕਿਚਨ, ਇੱਥੇ ਹੀ ਸਾਰਾ ਪਿੰਡ ਬਹਿ ਕੇ ਕਹਿੰਦੇ ਕਿ ਰੋਟੀ ਖਾਂਦੇ ਹੁੰਦੇ ਸੀ। ਸਾਰੇ ਪਿੰਡ ਦੇ ਜੀ ਇੱਥੇ ਆ ਕੇ ਹੀ ਖਾਣਾ ਖਾਇਆ ਕਰਦੇ ਸੀ। ਤੇ ਬਹੁਤ ਹੀ ਜਿਹੜੇ ਘਰ ਆ, ਉਹ ਤੇ ਸਾਡੇ ਆਇਆਂ ਵੀ ਜਿਹੜੇ ਆ, ਮਤਲਬ ਕਿ ਜੰਮੇ ਅਸੀਂ ਉਦੋਂ, ਉਦੋਂ ਵੀ ਢੱਠੇ ਆ, ਢਾਏ ਆ ਇਹਨਾਂ ਨੇ ਤੇ ਦੁਬਾਰਾ ਬਣਾਏ ਆ। ਅੱਜ ਵੀ ਪ੍ਰੀਤ ਨਗਰ ਦੇ ਵਿੱਚ ਇੱਦਾਂ ਵਾ ਕਿ ਘਰਾਂ ਦੇ ਵਿੱਚ ਬਹੁਤ ਘੱਟ ਹੈਗੇ ਆ। ਆਹ ਨਵਤੇਜ ਸਿੰਘ ਜੀ ਤੇ ਉਹਨਾਂ ਦੀ ਪਤਨੀ। ਇਹ ਸਾਰੇ ਰਾਈਟਰ ਆ ਜੀ। ਹਾਂਜੀ, ਆਹ ਸਾਰੇ ਰਾਈਟਰ ਆ। ਆਹ ਸ਼ਿਵ ਬਟਾਲਵੀ ਜੀ ਤੇ ਆਹ ਮਹਿੰਦਰ ਕੌਰ, ਤੇ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਹੀ ਜਾਣਦੇ ਜੀ ਪੰਜਾਬੀ ਫਿਲਮਾਂ 'ਚ। ਆਹ ਦੇਖੋ, ਅੰਮ੍ਰਿਤਾ ਪ੍ਰੀਤਮ, ਬਲਵੰਤ ਗਾਰਗੀ, ਗੁਰਬਚਨ ਸਿੰਘ ਜੀ, ਆਹ ਪ੍ਰਸਿੱਧ ਤੋਂ ਪ੍ਰਸਿੱਧ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਜਾਣਦੇ ਜੀ। ਪੁਰਾਣੇ ਬੰਦਿਆਂ ਨੂੰ ਤੇ ਬਹੁਤ ਜ਼ਿਆਦਾ ਪਤਾ ਹੈ, ਨਵੇਂ ਜਨਰੇਸ਼ਨ ਨੂੰ ਨਹੀਂ ਪਤਾ। ਹਾਂਜੀ, ਆਹ ਉੱਪਰ ਦਾ। ਤੇ ਇੱਥੇ ਅੱਜ ਵੀ ਨਾਟਕ ਹੁੰਦੇ ਆ ਤੇ ਸ਼ੂਟ ਕੀਤਾ ਜਾਂਦਾ ਵਾ। ਅੱਜ ਵੀ ਨਾਟਕ ਹੁੰਦੇ ਆ। ਕਿਸੇ ਦਿਨ ਮੈਂ ਇਹਨਾਂ ਨੂੰ ਫੋਨ ਕਰੂੰਗੀ, ਪਿੰਡ ਵਾਲਿਆਂ ਨੂੰ, ਪੇਕੇ ਪਰਿਵਾਰ ਨੂੰ, ਭਰਾ ਹੁਣਾਂ ਨੂੰ। ਆਹ ਭਤੀਜਾ ਤੁਰਿਆ ਫਿਰਦਾ ਹੈ, ਨਾਲ ਆਇਆ ਮੇਰੇ। ਤੇ ਹੈਲੋ ਕਰਦੇ ਸੁਖਨੂਰ, ਹੈਲੋ ਕਰਦੇ ਸਾਰਿਆਂ ਨੂੰ। ਹਾਂ, ਹਾਂਜੀ। ਤੇ ਇਹ ਇੱਥੇ ਸ਼ੂਟ ਹੁੰਦਾ ਵਾ। ਹਾਂਜੀ, ਮੈਂ ਤੁਹਾਨੂੰ ਵਿਖਾਉਣੀ ਆ ਕਿ ਕਿੱਥੇ ਆ ਕੇ ਜਿਹੜੇ ਉਹ ਆਪਣੀਆਂ ਤਿਆਰੀਆਂ ਵੀ ਕਰਦੇ ਨੇ, ਤਿਆਰ ਹੁੰਦੇ ਆ। ਕਿਸੇ ਦਿਨ ਨਾਟਕ ਹੋਇਆ ਤੇ ਫਿਰ ਮੈਂ ਆਊਂਗੀ। ਤੁਹਾਨੂੰ ਪਤਾ ਹੀ ਆ, ਘਰਾਂ ਦੇ ਵਿੱਚੋਂ ਨਿਕਲਣਾ ਜਿਹੜਾ ਉਹ ਥੋੜ੍ਹਾ ਔਖਾ ਹੋ ਜਾਂਦਾ ਵਾ। ਹਾਂਜੀ, ਆਹ ਉਹਨਾਂ ਦਾ ਸਾਊਂਡ ਵਗੈਰਾ ਪਿਆ ਵਾ। ਇੱਥੇ ਆ ਕੇ ਉਹਨਾਂ ਨੇ ਤਿਆਰ ਤਿਉਰ ਹੋਣਾ ਹੁੰਦਾ, ਵੇਖੋ। ਤੇ ਆਹ ਇਹਨਾਂ ਦਾ ਸਾਊਂਡ ਪਿਆ ਹੋਇਆ ਵਾ। ਇੱਥੇ ਆ ਕੇ ਤਿਆਰ ਹੁੰਦੇ ਆ ਜਿਹੜੇ ਵੀ ਆਉਂਦੇ ਆ ਕਲਾਕਾਰ। ਬਾਕੀ ਇੱਧਰ ਵੀ। ਬਹੁਤ ਸੋਹਣਾ ਪਿੰਡ ਆ ਪ੍ਰੀਤ ਲੜੀ। ਜਦੋਂ ਵੀ ਆਏ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਇਓ। ਇੱਥੇ ਇੱਕ ਹੋਰ ਥੋੜ੍ਹਾ ਮੈਂ ਬਾਹਰ ਜਾ ਕੇ ਬਾਹਰ।
ਹਾਂਜੀ, ਮੈਂ ਕਿਹਾ ਮੈਂ ਤੁਹਾਡੇ ਨਾਲ ਕੋਈ ਗੱਲਬਾਤ ਕਰ ਲਾਂ। ਇਹ ਸੀ ਪ੍ਰੀਤ ਭਵਨ। ਇਹ ਲੇਖਕਾਂ ਦਾ ਜਿਹੜਾ ਵਾ ਧੁਰਾ ਆ। ਸਾਰੇ ਰਾਈਟਰ ਜਿਹੜੇ ਇੱਥੇ ਆਉਂਦੇ ਆ, ਸਲਾਹ ਮਸ਼ਵਰਾ ਜਿਹੜਾ ਆਪਣਾ ਉਹ ਇੱਥੇ ਕਰਦੇ ਆ ਤੇ ਸਕੂਲੀ ਬੱਚੇ ਵੀ ਬਹੁਤ ਆਉਂਦੇ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੀਤ ਲੜੀ ਜਿਹੜਾ ਉਹ ਜ਼ਰੂਰ ਵਿਖਾ ਕੇ ਖੜਿਓ, ਕਿਉਂਕਿ ਰਾਈਟਰਾਂ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਆਪਾਂ ਜਦੋਂ ਕਿਤਾਬਾਂ ਪੜ੍ਹਦੇ ਹਾਂ, ਕਹਿੰਦੇ ਨੇ ਕਿ ਕਿਤਾਬਾਂ ਪੜ੍ਹਨ ਕਿਸੇ ਨਾਲ ਗੱਲਾਂ ਕਰਨ ਦੇ ਬਰਾਬਰ ਹੁੰਦੀਆਂ। ਸਾਨੂੰ ਰਾਈਟਰਾਂ ਤੋਂ, ਕਹਾਣੀਆਂ ਤੋਂ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਵਾ। ਇਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਚਲੋ ਆਪਾਂ ਅੱਗੇ ਜਾਂਦੇ ਹਾਂ ਹੁਣ ਤੁਹਾਨੂੰ। ਵੇਖੋ ਜੀ, ਮੈਂ ਤੁਹਾਨੂੰ ਕਿਹਾ ਸੀ ਕਿ ਸਾਡੇ ਪਿੰਡ ਦੇ ਵਿੱਚ ਜਿਹੜੇ ਘਰ ਆ ਉਹ ਬਹੁਤ ਹੀ ਵਿਰਲੇ ਵਿਰਲੇ ਆ। ਦੇਖੋ, ਉਹ ਜੇ ਆ ਜੇ। ਹੁਣ ਤੁਸੀਂ ਕਿਸੇ ਨੇ ਇਹ ਨਾ ਸਮਝ ਲੈਣਾ ਕਿ ਇਹ ਬੈਕਾਂ ਨੇ, ਡੇਰੇ, ਜੋ ਵੀ ਕਿਸੇ ਦੀ ਭਾਸ਼ਾ ਵਾ। ਵੇਖੋ, ਇਹ ਪਿੰਡ ਆ, ਵੱਖਰੇ ਵੱਖਰੇ ਜਿਹੜੇ ਉਹ ਦੂਰੀ ਦੂਰੀ ਤੇ ਘਰ ਆ। ਹਾਲੋਂ ਤੇ ਆਪਾਂ ਤੋੜਨ ਲੱਗੇ ਹੁਣ ਹਾਲੋਂ। ਹਾਲੋਂ ਤੋੜ ਕੇ ਫਿਰ ਤੁਹਾਨੂੰ ਬਲੌਗ ਦੇ ਨਾਲ ਬਣਾਉਣੇ ਆ। ਇਹਦੀ ਭੁਰਜੀ ਬਹੁਤ ਵਧੀਆ ਬਣਦੀ ਆ, ਗੋਡੇ ਗੋਡੇ ਦਰਦ ਹੁੰਦੇ ਹੋਣ ਤੇ। ਚਲੋ ਤੋੜ ਕੇ ਫਿਰ ਮਿਲਦੇ ਆ। ਚੱਲ ਨੂਰ। ਆਹ ਵੇਖੋ ਜੀ ਸਾਡੇ ਪਿੰਡ ਦੇ ਘਰ। ਤੇ ਤੁਹਾਨੂੰ ਮੈਂ ਕਿਹਾ ਸੀ ਕਿ ਘਰ ਜਿਹੜੇ ਆ ਦੂਰੀ ਦੂਰੀ ਤੇ ਆ। ਤੇ ਆਹ ਹੈਗੀ ਜੀ ਗੁਰਬਖਸ਼ ਸਿੰਘ ਜੀ ਦੀ ਪਾਰਕ। ਤੇ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਘਰ। ਮੇਰਾ ਇਰਾਦਾ ਨਹੀਂ ਸੀ ਆਉਣ ਦਾ ਅੱਗੇ, ਥੋੜ੍ਹੀ ਜਲਦੀ ਸੀ। ਮੈਂ ਤੁਹਾਨੂੰ ਬਲੌਗ 'ਚ ਕਿਹਾ ਸੀ ਕਿ ਮੈਂ ਜਲਦੀ ਪਿੰਡ ਮੈਂ ਫੇਰ ਵਿਖਾਊਂਗੀ, ਪਰ ਮੈਂ ਸੋਚਿਆ ਕਿ ਬਲੌਗ ਫਿਰ ਜਿਹੜਾ ਉਹ ਅਧੂਰਾ ਰਹਿ ਜਾਣਾ। ਆਹ ਜੀ ਉਹਨਾਂ ਦੀ ਪਾਰਕ ਬਣਾਈ ਹੋਈ ਆ। ਹਾਂਜੀ, ਤੇ ਆਹ ਵੇਖੋ ਜੀ ਗੁਰਬਖਸ਼ ਸਿੰਘ ਜੀ ਦਾ ਘਰ, ਉਹਨਾਂ ਦੇ ਬੇਟੇ ਸਰਦਾਰ ਹਿਰਦੇਪਾਲ। ਆਹ ਵੇਖੋ, ਆਹ ਲਿਖਿਆ ਹੋਇਆ ਨਾ ਗੁਰਬਖਸ਼ ਸਿੰਘ, ਸਰਦਾਰ ਗੁਰਬਖਸ਼ ਸਿੰਘ। ਤੇ ਆਹ ਲਿਖਿਆ ਹੋਇਆ ਜੀ ਮਾਲਨੀ। ਮਾਲਨੀ ਉਹਨਾਂ ਦੀ ਮਦਰ ਦਾ ਨਾਂ ਸੀ। ਆਹ ਉਹਨਾਂ ਦਾ ਘਰ ਆ। ਆਹ ਵੇਖੋ, ਘਰ ਨੂੰ ਕੋਈ ਵੀ ਜਿਹੜੀ ਉਹ ਦੀਵਾਰ ਨਹੀਂ ਹੈਗੀ। ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਹੀ ਘਰ ਇੱਦਾਂ ਦੇ ਹੀ ਆ ਸਾਰੇ। ਬਸ ਥੋੜ੍ਹੇ ਕੁ ਘਰ ਹੀ ਆ ਕਿ ਜਿਨ੍ਹਾਂ ਨੂੰ ਹੁਣ ਮੈਂ ਤੁਹਾਨੂੰ ਆਂਟੀ ਜੀ ਨੂੰ ਜਿਹੜਾ ਉਹ ਨਹੀਂ ਮਿਲਾ ਸਕਦੀ, ਕਿਉਂਕਿ ਟਾਈਮ ਬਹੁਤ ਘੱਟ ਆ ਮੇਰੇ ਕੋਲ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਫਿਰ ਮੈਂ ਕਿਸੇ ਦਿਨ ਉਹਨਾਂ ਨੂੰ ਮਿਲਾਉਂਗੀ ਤੁਹਾਨੂੰ। ਉਹਦੀ ਦੂਰੀ ਤੇ ਹੁਣ ਆਹ ਘਰ ਇਹ ਹੈਗਾ ਵਾ ਗੁਰਬਖਸ਼ ਸਿੰਘ ਜੀ ਦੇ ਭਤੀਜਿਆਂ ਦਾ ਘਰ ਆ ਵੀ ਵੇਖ ਲਓ ਤੁਸੀਂ। ਇਹ ਜ਼ਿਆਦਾਤਰ ਅੰਮ੍ਰਿਤਸਰ ਹੀ ਰਹਿੰਦੇ ਨੇ ਤੇ ਇਹਨਾਂ ਦੇ ਵੀ ਇੱਥੇ ਪਿੰਡ ਦੇ ਵਿੱਚ ਨੌਕਰ ਹੀ ਰਹਿੰਦੇ ਨੇ। ਆ ਵੀ ਵੇਖ ਲਓ, ਆ ਜੇ ਮੇਨ ਦਰਵਾਜ਼ਾ ਘਰ ਦਾ ਤੇ ਆ ਜੇ ਘਰ। ਮੈਂ ਦੂਰੋਂ ਦੂਰੋਂ, ਬਾਹਰੋਂ ਬਾਹਰੋਂ ਵਿਖਾਉਂਦੀ ਪਈ ਆ। ਤੇ ਆ ਵੇਖੋ, ਇਹਨੂੰ ਵੀ ਕੋਈ ਕੰਧਾਂ ਨਹੀਂ ਹੈਗੀਆਂ ਤੇ ਗੇਟ ਸਾਡੇ ਪਿੰਡ ਦੇ ਜੀ ਉਹੀ ਆ ਜਿਹੜੇ ਤੁਹਾਨੂੰ ਗੇਟ ਵਿਖਾਏ ਆ। ਇਹਨਾਂ ਦੀ ਪਾਰਕ ਬਣਾਈ ਹੋਈ ਇਹਨਾਂ ਨੇ। ਤੇ ਹੁਣ ਫਿਰ ਕਿਸੇ ਦਿਨ ਆਪਾਂ ਜ਼ਰੂਰ ਮਿਲਾਂਗੇ ਇਹਨਾਂ ਨੂੰ, ਭਾਬੀ ਹੋਣਾਂ ਨੂੰ। ਬਹੁਤ ਖੁਸ਼ ਹੁੰਦੇ।
ਇਹ ਘਰੇ ਨਹੀਂ ਹੈਗਾ ਤਾਂ ਮਿਲਣਾ ਕਿਹਨੂੰ ਜੀ?
ਅੱਜ ਕੋਈ ਹੈਗਾ ਨਹੀਂ ਆ। ਆ ਵੇਖੋ, ਆ ਵੀ ਗੇਟ ਆ, ਨਰੇਗਾ ਵਾਲੇ ਕੰਮ ਕਰਦੇ ਪਏ ਆ। ਆ ਵੀ ਉਹਨਾਂ ਦਾ ਹੀ ਘਰ ਆ।
ਕੀ ਆਂਦੀ ਬੋਲਣ।
ਭਰਜਾਈ ਬਹੁਤ ਬੋਲਦੀ ਆ। ਇਹ ਕਹਿੰਦੀ ਆ ਕਿ ਤੁਸੀਂ ਇਦਾਂ ਦੀ ਲਿਆਏ ਬੋਲਣ ਵਾਲੀ। ਅਸੀਂ ਤੇ ਬੋਲਣ ਵਾਲੀ ਹੋਰ ਅਸੀਂ ਗੂੰਗੀ ਲਿਆਉਣੀ ਸੀ? ਬੋਲਣ ਵਾਲੀ ਲਿਆਉਣੀ ਤੇ ਫਿਰ ਅਸੀਂ ਬੰਦਾ ਪੁੱਛੇਗੀ, ਅਸੀਂ ਡੋਲ ਨਹੀਂ ਲਿਆ ਸਕਦੇ ਸੀ? ਆ ਫੇਰ ਆ ਗਈ ਜੀ, ਆਪਾਂ ਵਾਪਸ ਆਏ ਆ ਬਲਰਾਜ ਸੁਹਾਨੀ ਜੀ ਦਾ ਘਰ। ਇਹਨੂੰ ਵੀ ਵੇਖ ਲਓ ਤੁਸੀਂ, ਕੋਈ ਕੰਧਾਂ ਨਹੀਂ ਹੈਗੀਆਂ। ਦਰਅਸਲ ਸਾਰੇ ਚੰਡੀਗੜ੍ਹ ਰਹਿੰਦੇ ਆ, ਘਰੇ ਕੋਈ ਹੈ ਨਹੀਂ ਆ।
ਨਾਲ ਆਪ ਵੀ ਕਹਿੰਦਾ ਨਾਲ ਮੈਨੂੰ ਵੀ ਸੁਣਾ।
ਕਿਸੇ ਦਿਨ ਨਾ ਫ੍ਰੀ ਟਾਈਮ ਆਵਾਂਗੇ, ਫਿਰ ਵੇਖਾਂਗੇ। ਆਹ ਵੇਖੋ ਜੀ, ਆਹ ਜੇ ਸਾਡੇ ਗੇਟ ਤੇ ਕੰਧਾਂ ਸਾਡੀਆਂ ਆ ਜੇ, ਆਹ ਜੇ ਸਾਡੀਆਂ ਕੰਧਾਂ ਪਿੰਡ ਦੀਆਂ। ਆਹ ਜੇ ਵੇਖੋ, ਟਾਵੇਂ ਟਾਵੇਂ ਘਰ, ਹਾਂ, ਪੰਜਾਬੀ 'ਚ ਦੂਰ ਦੂਰ ਘਰ, ਇੰਨੀ ਇੰਨੀ ਦੂਰੀ ਤੇ ਘਰ ਆ। ਬਿਲਕੁਲ ਸ਼ਾਂਤਮਈ ਇਲਾਕਾ ਵਾ। ਚਲੋ ਕਹਿੰਦੇ ਹੁੰਦੇ ਆ ਕਿ ਆਪਣਾ ਤੇ ਸਾਰਿਆਂ ਨੂੰ ਸੋਹਣਾ ਲੱਗਦਾ, ਘੁਮਿਆਰੀ ਆਪਣਾ ਕੀ ਕਹਿੰਦੇ ਹੁੰਦੇ ਭਾਂਡਾ ਸਲਾਹੁੰਦੀ ਆ, ਪਰ ਨਹੀਂ, ਸੱਚ ਲਈ ਬੜਾ ਸ਼ਾਂਤ ਜਿਹਾ ਇਲਾਕਾ। ਵੇਖੋ ਆਹ ਸਾਰਾ ਪਿੰਡ ਦਾ ਪਿੰਡ, ਬਸ ਐਡਾ ਐਡਾ ਕੁ ਪਿੰਡ ਆ, ਛੋਟਾ ਜਿਹਾ ਪਿੰਡ ਆ।
ਜਦੋਂ ਹੁਣ ਤੇਰੇ ਕਹਿਣ ਦਾ।
ਸੀ ਬੋਲਣ ਦਾ, ਚੱਲਣ ਦਾ, ਤੇ ਕਹਿੰਦੇ ਨੇ ਕਿ ਵਿੱਦਿਆ ਇਨਸਾਨ ਦਾ ਤੀਜਾ ਨੇਤਰ ਆ ਜੀ। ਤੀਜਾ ਨੇਤਰ ਇੱਥੋਂ ਆਪਾਂ ਨੇ ਖੋਲ੍ਹਣਾ ਜਿਹੜਾ ਵਾ ਉਹ ਸਿੱਖਿਆ ਸੀ। ਇਹ ਵਾ ਮੇਰੇ ਬਚਪਨ ਦਾ ਸਕੂਲ, ਇਹ ਮੇਰਾ ਬਚਪਨ ਦਾ ਸਕੂਲ ਆ ਜੀ। ਟਾਈਮ ਮੇਰੇ ਕੋਲ ਬਹੁਤ ਘੱਟ ਆ ਤੇ ਪਰ ਮੈਂ ਫਟਾਫਟ ਬਲੌਗ ਬਣਾਉਂਦੀ ਪਈ ਆ। ਬਸ ਸਕੂਲ ਤੋਂ ਬਾਅਦ ਵਿੱਚ ਆਪਣੇ ਬਲੌਗ ਦੀ ਜਿਹੜੀ ਉਹ ਸਮਾਪਤੀ ਆ। ਆਹ ਵੇਖੋ ਬੱਚਿਆਂ ਵਾਸਤੇ ਗੇਮਾਂ ਦਾ ਐਜੂਕੇਸ਼ਨ ਪਾਰਕ, ਉਹ ਵੀ ਦੇਖੋ, ਇੱਥੇ ਵੀ ਲਿਖਿਆ ਹੋਇਆ ਪ੍ਰੀਤ ਲੜੀ। ਇਹ ਵੀ ਲਿਖਿਆ ਗੁਰਬਖਸ਼ ਸਿੰਘ ਪ੍ਰੀਤ ਲੜੀ ਐਜੂਕੇਸ਼ਨ ਪਾਰਕ। ਇਹ ਆ ਜੀ ਸਾਡੇ ਪਿੰਡ ਦਾ ਸਕੂਲ। ਆਪਾਂ ਇਹਨੂੰ ਛੋਟਾ ਜਿਹਾ ਸਕੂਲ ਨਹੀਂ ਕਹਿ ਸਕਦੇ, ਕਿਉਂਕਿ ਇੱਥੋਂ ਪੜ੍ਹ ਕੇ ਬੜੇ ਬੜੇ ਵੱਡੇ ਅਫਸਰ ਬਣੇ ਆ, ਕੋਈ ਡੀਆਈਜੀ, ਡੀਐਸਪੀ, ਜੱਜ, ਵਕੀਲ, ਡਾਕਟਰ, ਕਈ ਤਾਂ ਇੱਥੋਂ ਪੜ੍ਹ ਕੇ ਟੀਚਰ ਜਿਹੜੇ ਆ ਇੱਥੇ ਹੀ ਲੱਗੇ। ਉਹ ਦੇਖੋ ਸਾਹਮਣੇ ਜੀ ਸਕੂਲ। ਸਕੂਲ ਛੁੱਟੀਆਂ ਹੋਣ ਦੀ ਵਜ੍ਹਾ ਦੇ ਵਿੱਚ ਬੰਦ ਆ। ਜਾਣੇ ਦੱਸਿਓ ਜੀ ਕਿਵੇਂ ਦਾ ਲੱਗਿਆ ਬਲੌਗ ਤੇ ਕਿਵੇਂ ਦਾ ਲੱਗਿਆ ਮੇਰਾ ਬਚਪਨ ਦਾ ਸਕੂਲ, ਜਿੱਥੋਂ ਕਿ ਮੈਂ ਘੱਟ ਵਿੱਦਿਆ ਹਾਸਲ ਕਰਕੇ ਵੀ ਆਪਣੇ ਆਪ ਨੂੰ ਮੈਂ ਜਿਹੜਾ ਵਾ ਬਹੁਤ ਭਾਗਾਂ ਵਾਲੀ ਮੰਨਦੀ ਹਾਂ ਆਪਣੇ ਆਪ ਨੂੰ, ਕਿ ਉਸ ਸਮੇਂ ਦੇ ਵਿੱਚ ਸਾਡੇ ਮਾਪਿਆਂ ਕੋਲ ਜਿੰਨੀ ਕੁ ਚਲੋ ਹੈ ਸੀ, ਘਰ ਦੇ ਹਾਲਾਤਾਂ ਮੁਤਾਬਕ ਸਾਨੂੰ ਪੜ੍ਹਾਇਆ ਜ਼ਰੂਰ, ਕਿ ਜਿਹੜਾ ਅੱਜ ਅਸੀਂ ਪੜ੍ਹ ਸਕਦੇ ਹਾਂ। ਅਸੀਂ ਆਪਣੇ ਮਾਪਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਇਸ ਸਕੂਲ ਦੇ ਤੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਨਾ ਕਿ ਜਿਨ੍ਹਾਂ ਨੇ ਸਾਨੂੰ ਤੀਜਾ ਨੇਤਰ ਖੋਲ੍ਹਣਾ ਸਿਖਾਇਆ। ਓਕੇ, ਬਾਏ ਜੀ। ਜ਼ਰੂਰ ਦੱਸਿਓ ਜੀ ਕਿੱਦਾਂ ਦਾ ਬਲੌਗ ਆ। ਗੁਰਬਖਸ਼ ਸਿੰਘ ਪ੍ਰੀਤ ਲੜੀ, ਪਿੰਡ ਪੇਕਾ।